ਦੇਸ਼ ਭਰ ਦੇ ਵਿੱਚ ਮਸ਼ਹੂਰ ਕਮਲਜੀਤ ਖੇਟਾ 1 ਤੋਂ 28 ਨਵੰਬਰ ਤੋਂ 1 ਦਸੰਬਰ ਵਿਚਕਾਰ ਹੋਣ ਜਾ ਰਿਹਾ ਨੇ ਤਾਂ ਫਿਲਹਾਲ ਤਾਂ ਦੱਸਦੇ ਕਿ ਜੇਤੂ ਖਿਡਾਰੀਆਂ ਨੂੰ 25 ਲੱਖ ਰੁਪਏ ਦੇ ਨਗਦ ਇਨਾਮ ਦਿੱਤੇ ਜਾਣਗੇ ਤੇ ਹਰ ਰੋਜ਼ ਸ਼ਾਮ ਨੂੰ ਸੱਭਿਆਚਾਰਕ ਪ੍ਰੋਗਰਾਮ ਦੇ ਵਿੱਚ ਨਾਮੀ ਗਾਇਕ ਕਲਾਕਾਰ ਜਿਹੜੇ ਕੀ ਕਲਾਕਾਰੀ ਵਿਖਾਉਣਗੇ ਆਪਣੀ ਕਲਾ ਦਾ ਜੋਹਰ ਦਿਖਾਉਣਗੇ ਤਾਂ ਸਥਾਨਕ ਕਪਟਾਲਾ ਪ੍ਰੈਸ ਕਲੱਬ ਵਿਖੇ ਕੀਤੀ ਪ੍ਰੈਸ ਵਾਰਤਾ ਦੇ ਦੌਰਾਨ ਇਹ ਜਾਣਕਾਰੀ ਜੜੀਆਂ ਉਹ ਸਾਂਝੀ ਕੀਤੀ ਗਈ ਹੈ ਜੀ ਮੈਂ ਨਿਸ਼ਾਨ ਸਿੰਘ ਰਣਵਾ ਜਨਰਲ ਸਕੱਤਰ ਸੁਰਜੀਤ ਸਪੋਰਟਸ ਐਸੋਸੀਏਸ਼ਨ ਰਜਿਸਟਰਡ ਬਟਾਲਾ ਐਸੋਸੀਏਸ਼ਨ ਵੱਲੋਂ 31ਵੀਆਂ ਕਮਲਜੀਤ ਖੇਡਾਂ 28 ਨਵੰਬਰ ਤੋਂ ਲੈ ਕੇ 1 ਦਸੰਬਰ ਦੇ ਵਿਚਕਾਰ ਹੋ ਰਹੀਆਂ ਨੇ ਇਹ ਖੇਡਾਂ ਕਮਲਜੀਤ ਸੁਰਜੀਤ ਖੇਡ ਸਟੇਡੀਅਮ ਪਿੰਡ ਕੋਟਲਾ ਸ਼ਹੀਆ ਵਿਖੇ ਸੰਪੰਨ ਹੋਣਗੀਆਂ ਅਤੇ ਇਹਨਾਂ ਖੇਡਾਂ ਨੂੰ ਕਰਵਾਉਣ ਲਈ ਜੋ ਪ੍ਰਬੰਧਕੀ ਕਮੇਟੀ ਆ ਉਹਦੇ ਚੇਅਰਮੈਨ ਐ ਐਮਐਲਏ ਬਟਾਲਾ ਅਮਨ ਸ਼ੇਰ ਸਿੰਘ ਕਲਸੀ ਹੋਣਗੇ ਅਤੇ ਇਹ 28 ਨਵੰਬਰ ਨੂੰ ਸਵਰਗੀ ਹਾਕੀ 올ੰਪੀਅਨ surjit singh ਦੇ ਬੁੱਤ ਤੋਂ ਜੋਤੀ ਜਗਾ ਕੇ ਤੇ ਖੇਡ ਸਟੇਡੀਅਮ ਦੇ ਵਿੱਚ ਖਿਡਾਰੀਆਂ ਦਾ ਕਾਫਲਾ ਜਿਹੜਾ ਉਹ ਪਹੁੰਚੇਗਾ ਤੇ ਉਥੋਂ ਉਦਘਾਟਨੀ ਸਮਾਰੋਹ ਹੋਵੇਗਾ ਉਹਦੇ ਮੁੱਖ ਮਹਿਮਾਨ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਜੀ ਬੁੰਡੀਆਂ ਹੋਣਗੇ ਅਤੇ ਉਸ ਉਦਘਾਟਨੀ ਸਮਾਰੋਹ ਦੀ ਪ੍ਰਧਾਨਗੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਕਰਨਗੇ ਅਮਨ ਛੇਰ ਸਿੰਘ ਕਲਸੀ ਬੀਇੰਗ ਐ ਮੁੱਖ ਪ੍ਰਬੰਧਕ ਸਾਰੀਆਂ ਖੇਡਾਂ ਦੀ ਦੇਖ ਰਹੇ ਕਰਨਗੇ ਅਤੇ ਉਸ ਦਿਨ ਫੁੱਟਬਾਲ ਦੇ ਮੁਕਾਬਲਿਆਂ ਤੋਂ ਸ਼ੁਰੂ ਹੋ ਕੇ ਇਸ 4 ਦਿਨਾਂ ਮੁਕਾਬਲੇ ਖੇਡਾਂ ਦੇ ਵਿੱਚ ਅਸੀਂ ਪਹਿਲੀ ਵਾਰੀ ਦੇਸ਼ ਭਰ ਦੇ ਵਿੱਚ ਹੋ ਰਿਹਾ ਕਿ ਕਿਸੇ ਖੇਡ ਟੂਰਨਾਮੈਂਟ ਦੇ ਵਿੱਚ 50 ਇਵੈਂਟਸ ਜਿਹੜੇ ਨੇ ਐਥਲੈਟਿਕਸ ਦੇ ਹੋ ਰਹੇ ਨੇ ਤੇ 10 ਮੁੱਖ ਖੇਡਾਂ ਹੋਣਗੀਆਂ ਇਹ ਅਸੀਂ ਬੜੇ ਮਾਣ ਵਾਲੀ ਗੱਲ ਆ ਸਮਾਜੇ ਨੂੰ ਕਿ ਇਹ ਪਹਿਲੀ ਵਾਰੀ ਕਿਸੇ ਖੇਡ ਟੂਰਨਾਮੈਂਟ ਦੇ ਵਿੱਚ ਇੰਨੇ ਵੱਡੇ ਪੱਧਰ ਦੇ ਇਵੈਂਟ ਹੋਣਗੇ ਅਤੇ ਇਹਨਾਂ ਦੇ ਨਾਲ-ਨਾਲ ਸਾਰੇ ਅਸੀਂ 25 ਲੱਖ ਰੁਪਏ ਦੇ ਕੈਸ਼ ਪ੍ਰਾਈਜ਼ ਜਿਹੜੇ ਨੇ ਖਿਡਾਰੀਆਂ ਨੂੰ ਨਗਦ ਇਨਾਮ ਦਵਾਂਗੇ ਅਤੇ ਪੰਜ ਜਿਹੜੇ ਬੈਸਟ ਐਥਲੀਟ ਹੋਣਗੇ ਉਹਨਾਂ ਨੂੰ ਅਸੀਂ ਮੋਟਰਸਾਈਕਲ ਦਾ ਇਨਾਮ ਵਜੋਂ ਦੇਵਾਂਗੇ ਅਤੇ ਇਸ ਕਰਕੇ ਇਹ ਜਿਹੜਾ ਜਿਹੜਾ ਕੈਸ਼ ਪ੍ਰਾਈਜ਼ ਅਤੇ ਵੱਡੇ ਇਨਾਮਾਂ ਦਾ ਕਰਕੇ ਜਿਹੜਾ ਇਹ ਕਿੜ ਮੇਲਾ ਪੰਜਾਬ ਦੇ ਵਿੱਚ ਇਹ ਸਾਡਾ ਬਹੁਤ ਮਸ਼ਹੂਰ ਆ ਔਰ ਇਸੇ ਕਰਕੇ ਹੀ ਇਹ ਲੋਕ ਇਹਨੂੰ ਅਡੀਕਦੇ ਨੇ ਕਿ ਉਹ ਹਰ ਸਾਲ ਕਿੰਨਾ ਦਿਨਾਂ ਦੇ ਵਿੱਚ ਇਹ ਪ੍ਰੋਗਰਾਮ ਹੋਵੇ ਕਿੰਨੀ ਦੇਰ ਤੋਂ ਜਿਹੜਾ ਇਹ ਪ੍ਰੋਗਰਾਮ ਕਰਵਾਏ ਜਾ ਰਹੇ ਤੇ ਕਿੰਨਾ ਘੁੰਮਾਰਾ ਮਿਲਦਾ ਇਹ ਆਪਣੇ ਮਾਝੇ ਤੋਂ ਲੈ ਕੇ ਬਾਹਰ ਦੁਆਬਾ ਫੋਰਨ ਤੱਕ ਜਿਹੜਾ ਪਤਾ ਲੱਗਦਾ ਜੀ ਕਮਲਜੀਤ ਖੇਡਾਂ ਦਾ ਇਹ ਜਿਵੇਂ ਕਿ ਤੁਹਾਨੂੰ ਅਸੀਂ ਦੱਸ ਹੀ ਬਿਠੇ ਹਾਂ ਕਿ 31ਵੀਆਂ ਖੇਡਾਂ ਨੇ ਅਸੀਂ 33 ਸਾਲ ਪਹਿਲਾਂ ਇਹ ਬੀੜਾ ਚੁੱਕਿਆ ਸੀ ਅਤੇ ਕਤਤੀ ਖੇਡਾਂ ਹੋ ਚੁੱਕੀਆਂ ਨੇ ਤੇ ਹੁਣ ਇਹ 31 ਜਿਹੜੀ ਕਤਵੀਂ ਆ ਖੇਡਾਂ ਨੇ ਉਹ ਹੁਣ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇੱਕ ਦੋ ਦਿਨਾਂ ਦੇ ਵਿੱਚ ਸ਼ੁਰੂ ਹੋਣ ਜੀ ਇਹ ਕਮਲਜੀਤ ਖੇਡਾਂ ਜਿਹੜੀਆਂ ਨੇ ਇਹ 28 ਨਵੰਬਰ ਤੋਂ ਸਟਾਰਟ ਆ ਜੀ ਸੋ 1 ਦਸੰਬਰ ਤੱਕ ਇਹਦੇ ਵਿੱਚ ਜਦੋਂ ਸਟਾਰਟਿੰਗ ਹੁੰਦੀ ਆ ਜਿੱਦਾਂ ਕਿ ਸਾਡੇ ਪੰਜਾਬ ਚ ਸੱਬਿਆਚਾਰ ਉਹ ਪੰਗੜਾ ਵੀ ਹੋਊਗਾ ਗੱਤਕਾ ਉਸ ਤੋਂ ਬਾਅਦ ਖੇਡਾਂ ਤੋਂ ਬਾਅਦ ਸ਼ਾਮੀ ਜਿਹੜੇ ਆ ਇੱਕ ਸਬਿਆਚਾਰੀ ਪ੍ਰੋਗਰਾਮ ਜਿੱਦਾਂ ਜਿਹੜੇ ਵੀ ਸਾਡੇ ਪੰਜਾਬ ਦੇ ਸਿੰਗਰ ਆ ਜਿੱਦਾਂ ਮਨਮੋਹਨ ਵਾਰਿਸ ਜੀ ਹੋਗੇ ਇੱਕ ਬਾਗੀ ਸਿੰਗਰ ਆ ਜੀ ਸਿੰਦਾ ਬਾਗੀ ਸੋ ਅਮਨ ਰੋਜ਼ੀ ਹੋਗੇ ਤੇ ਮਨਜੀਤ ਸੋ ਏਸ ਅਕੋਰਡਿੰਗ ਕਾਫੀ ਸਾਰੇ ਸਿੰਗਰ ਆ ਜਿਹੜੇ ਕਿ ਹਰ ਰੋਜ਼ ਮਤਲਬ ਦਿਨੇ ਖੇਡਾ ਹੁੰਦੀਆਂ ਤੇ ਰਾਤੀ ਜਿਹੜਾ ਨਾਈਟ ਦਾ ਵਾ ਮਤਲਬ ਕਿ 2 ਘੰਟੇ ਦਾ ਪ੍ਰੋਗਰਾਮ ਉਹ ਸਬਿਆਚਾਰ ਦਾ ਹੁੰਦਾ ਜੀ ਤੇ ਇਹ ਖੇਡਾਂ ਜਿਹੜੀਆਂ ਵੀ 31 ਵੀ ਕਰਾਈਏ ਜਾਂਦੀਆਂ ਸੋ ਮੈਨੂੰ ਬਹੁਤ ਮਾਣ ਆ ਕਿ ਅਸੀਂ ਜਿਹੜੀ ਇਹ ਸਾਰੀ ਟੀਮ ਆ ਜਿੱਦਾਂ ਨਿਸ਼ਾਨ ਪੱਜੀ ਮੁਸਤਾਕ ਜੀ ਸਾਡੇ ਇਸ ਚੇਅਰਮੈਨ ਜਿਹੜੇ ਕਲੱਬ ਦੇ ਕੁਦਵਿੰਦਰ ਸਿੰਘ ਕਾਲੇਵਿੰਗਲ ਕਿਉਂਕਿ ਖਿਡਾਰੀਆਂ ਨੇ ਨੈਸ਼ਨਲ ਤੇ ਇੰਟਰਨੈਸ਼ਨਲ ਦੋਵਾਂ ਤੋਂ ਹੋਣਾ ਉਹਨਾਂ ਲਈ ਰਹਿਣ ਦਾ ਪ੍ਰਬੰਧ ਖਾਣ ਦਾ ਪ੍ਰਬੰਧ ਇੱਕ ਬਹੁਤ ਵਧੀਆ ਜ਼ਿੰਮੇਵਾਰੀ ਆ ਜਿਹੜੀ ਉਹ ਹਰ ਇੱਕ ਆਪਣਾ ਟੀਮ ਮੈਂਬਰ ਬਹੁਤ ਵਧੀਆ ਤਰੀਕੇ ਨਾਲ ਸੰਭਾਲਦੇ ਆ ਸੋ ਮੈਂ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ ਨਿਊਜ਼ ਦੇਖਣ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਆਓ ਤੇ ਆ ਕੇ ਆਪਣਾ 28 ਤੋਂ 1 ਉਥੇ ਜਿਹੜਾ ਪੰਜਾਬ ਦੀਆਂ ਖੇਡਾਂ ਤੇ ਮਨੋਰੰਜਨ ਆਪਾਂ ਇਕੱਠਾ ਕਰੀਏ। ਸੋ ਬੜਾ ਵਧੀਆ ਉਪਰਾਲਾ ਜੀ ਕਮਲਜੀਤ ਖੇਡਾ ਵਾਲ ਵਾਲਿਆਂ ਦਾ ਕਿ ਜਿਹੜੇ ਤੇ ਐਸ ਪਾਸੇ ਤੁਰੇ ਨੇ ਤੇ ਲੋਕਾਂ ਨੂੰ ਚੰਗੇ ਰਾਏ ਪਾ ਰਹੇ ਨੇ। ਕਬੱਡੀ ਕਰਾਉਂਦੇ ਨੇ ਹਰ ਇੱਕ ਤਰ੍ਹਾਂ ਦਾ ਇਵੈਂਟ ਕਰਵਾਉਂਦੇ ਜੀ ਵੇਖੋ ਜੀ ਇਹਦਾ ਇੱਕ ਸਭ ਤੋਂ ਸਿੱਧਾ ਸਿੱਧਾ ਕ੍ਰੈਡਿਟ ਜਿਹੜਾ ਵਾ ਉਹ ਸਾਡੇ ਪਿੰਨੇ ਦੇ ਬਹੁਤ ਹੀ ਸਤਿਕਾਰਯੋਗ ਸਰਦਾਰ ਐਸਪੀ ਪ੍ਰਥੀਪਾਲ ਜੀ ਜੋ ਕਿ ਪੰਜਾਬ ਪੁਲਿਸ ਦੇ ਤੌਰ ਇੱਕ ਡਿਊਟੀ ਇੰਪਾਰੇ ਤੇ ਉਸ ਕੋਆਰਡੀਨੇਟ ਨਾਲ ਮੇਰੇ ਵੱਡੇ ਭਰਾ ਦੇ ਸਤਿਕਾਰਯੋਗ ਸਰਦਾਰ ਅਮਨ ਸ਼ੇਰ ਸਿੰਘ ਜੀ ਸ਼ਹਿਰੀ ਗਲ ਸੀ ਜੋ ਕਿ ਬਟਾਲੇ ਦੇ ਐਮਐਲਵੀ ਨੇ ਅਤੇ ਉਹਨਾਂ ਨੂੰ ਇਸ ਐਰ ਕੀ ਪ੍ਰਧਾਨ ਲਾਇਆ ਗਿਆ ਸੋ ਉਸ ਦੇ ਬਿਹਾਫ ਤੇ ਜੋ ਵਧੀਆ ਤੋਂ ਵਧੀਆ ਸਾਡੇ ਕੋਲ ਹੋਊਗਾ ਜੀ ਅਸੀਂ ਕਰਾਂਗੇ ਬਾਕੀ ਇਹ ਸਾਡੇ ਨਾਲ ਹੀ ਹੈ ਨਵਿੰਦਰ ਸਿੰਘ ਚੇਅਰਮੈਨ ਜੀ